ਕੀ ਗੱਲ ਮਾਤਾ, ਕੋਈ ਕੰਮ ਹੀ ਆਵਾਜ਼ਾਂ ਮਾਰਨ ਡਈ?
ਵਾਜਾਂ ਵੂਜਾਂ ਕਿਹੜੀਆਂ ਮਾਰਨੀਆਂ ਵਾ, ਮੈਂ ਕਹਿਣ ਡਈ ਸੀ ਵੀ ਉਧਰ ਮੈਂ ਚਲੀ ਜਾਣਾ ਵਾ। ਇਹ ਮੈਨੂੰ ਰੋਟੀ ਪਾਣੀ ਮਾਤਾ ਨੂੰ ਤੇ ਮੈਨੂੰ ਦਿੰਦੀ ਨਾ, ਬਹੁਤ ਹੀ ਵਿਸ਼ਾਂ ਜੀਆਂ ਘੋਲਦੀ ਆ, ਐਵੇਂ ਗੱਲਾਂ ਬਾਤਾਂ ਕਰੀ ਜਾਊ। ਏਦਾਂ ਦੇ ਖਾਣ ਖੁਣੋਂ ਕੀ ਥੋੜਿਆ ਵਾ। ਇਹਨੇ ਰੋਟੀ ਫੜਾਉਣੀ ਆ ਤੇ ਰੱਖ ਜਾਣੀ, ਲੈ ਖਾ ਲੋ, ਲੈ ਪੀ ਲੋ ਪਾਣੀ, ਲੈ ਪੀ ਲੋ ਚਾਹ। ਏਦਾਂ ਕੌਣ ਖਾਂਦਾ ਵਾ? ਏਦਾਂ ਤੇ ਕੁੱਤੇ ਨੂੰ ਵੀ ਨਹੀਂ ਪਾਈਦੀ।
ਉਹ ਮਾਤਾ, ਸ਼ੁਰੂ ਤੋਂ ਤੂੰ ਇੱਥੇ ਰਹਿਣ ਡਈ ਆ, ਐਵੇਂ ਕਿਉਂ ਨਿਆਣੇ ਆਈਆਂ ਗੱਲਾਂ ਕਰਦੀ ਆ? ਠੀਕ ਆ, ਸਮਝ ਆ, ਉਹ ਵੀ ਤੇਰਾ ਪੁੱਤ ਵਾ, ਕੋਈ ਗੱਲ ਨਹੀਂ। ਤੈਨੂੰ ਇਹਦੇ ਸੁਭਾਅ ਦਾ ਪਤਾ ਹੀ ਆ ਸ਼ੁਰੂ ਤੋਂ ਕਿੱਦਾਂ ਦੀ ਇਹ ਹੈਗੀ ਆ।
ਨਾਲੇ ਪਤਾ ਕੀ ਆਂਦੀ ਆ, ਇਹ ਮਿਹਣੇ ਜੇ ਮਾਰੀ ਜਾਊਗੀ, ਜਾ ਤੇ ਸਹੀ, ਤੈਨੂੰ ਝੱਲਦੀ ਭਲਾ, ਜਾ ਤੇ ਸਹੀ।
ਉਹ ਉੱਤੋਂ ਉਹ ਉੱਤੋਂ ਉੱਤੋਂ ਕਰਦੀ ਆ।
ਉਹ ਮੇਰੀ ਮੇਰੀ ਵੱਡੀ ਨੂੰਹ ਵਾ, ਨਾਲੇ ਇਹਦੇ ਵੀ ਦਿਲ ਚੋਂ ਵਹਿਮ ਨਿਕਲ ਜੂਗਾ ਵੀ ਉਹ ਝੱਲਦੀ ਆ ਕਿ ਨਹੀਂ। ਉਹ ਤਾਂ ਮੈਨੂੰ ਕਈ ਵਾਰ ਉਹਨੇ ਕਿਹਾ ਵੀ ਮੰਮੀ, ਉਹ ਵੀ ਗੁੱਸਾ ਸਗੋਂ ਕਰਦੀ ਓ।
ਉਹ ਉਹ ਝੱਲਣ ਨੂੰ ਤੇ ਕੋਈ ਗੱਲ ਨਹੀਂ, ਝੱਲਣ ਨੂੰ ਇਹ ਵੀ ਝੱਲਦੀ ਆ, ਉਦਾਂ ਹੀ ਬੜਬੋਲੀ ਆ, ਬੋਲ ਪੈਂਦੀ ਆ, ਹੋਰ ਕੋਈ ਨੀ। ਤੇਰੇ ਮਗਰੋਂ ਕਹਿੰਦੀ ਹਾਏ ਮੰਮੀ ਚਲ ਗਈ, ਹਾਏ ਮੰਮੀ। ਮੈਂ ਹੁਣ ਦੱਸ ਆ ਗਿਆ ਮਜ਼ਾ।
ਜੋਬਨ ਉਹਨੇ ਬੜੀ ਵਾਰ ਗੁੱਸਾ ਕੀਤਾ ਪ੍ਰੀਤ ਨੇ ਵੀ, ਵੀ ਤੂੰ ਉਧਰੇ ਵੜੀ ਰਹਿਨੀ, ਮੇਰੇ ਵੱਲ ਨਹੀਂ ਆਉਂਦੀ। ਨਿਕਲ ਜੂਗਾ, ਨਾਲੇ ਉਹਦਾ ਚਾਅ ਲੱਥ ਜੂਗਾ ਵੀ ਮਾਤਾ ਮੇਰੇ ਵੱਲ ਵੀ ਆਈ ਆ।
ਉਹ ਚੱਲ ਇੱਥੇ ਦੋ ਦਾ ਇੱਕੋ ਹੀ ਘਰ ਆ, ਨਾ ਕੋਈ ਬੂਹਾ ਨਾ ਬਾਰੀ ਵਿੱਚ ਹੈਂ, ਵੀ ਜੋ ਵੱਖਰੇ ਤਾਂ ਹੈ ਨਹੀਂ ਆ, ਇੱਥੇ ਰਹਿੰਦੀ ਉਹ ਵੀ ਸਾਰਾ ਦਿਨ। ਉਦਾਂ ਹੀ ਜਾਣ ਕੇ ਉਹ ਨਿਆਣਿਆਂ ਦੀਆਂ ਗੱਲਾਂ, ਲੋਕਾਂ ਆਖਣਾ ਪਤਾ ਨੀ ਕੀ ਗੱਲ ਆ, ਉਧਰ ਫੂੰ ਫੂੰ ਕਰਦੀ ਉਧਰ ਚਲ ਗਈ। ਤੈਨੂੰ ਮੈਂ ਕਿੰਨੀ ਵਾਰ ਕਿਹਾ, ਜਿੱਦਾਂ ਦੀ ਹੈਗੀ ਉਦਾਂ ਦਾ ਰਹਿਣਾ ਪੈਣਾ, ਇਹਦੇ ਨਾਲ ਕੱਟਣੀ ਪੈਣੀ। ਮੈਂ ਕੀ ਉਹਨਾਂ ਦੇ ਗਲ ਘੁੱਟਦਾ?
ਜੇ ਕੱਟਣੀ ਆ ਤੇ ਤੂੰ ਕੱਟ, ਮੈਨੂੰ ਕੀ ਜ਼ਰੂਰਤ ਵਾ ਕੱਟਣ ਦੀ ਏਦਾਂ? ਸਾਰਾ ਕੁਝ ਮੇਰਾ, ਪੈਨਸ਼ਨ ਮੇਰੀ ਇੰਨੀ ਆਉਂਦੀ, ਜਾਇਦਾਦ ਵਾਲੀ ਮੈਂ, ਤੇ ਮੈਂ ਤੇ ਕੋਈ ਝਿੜਕਾਂ ਦੇ ਨਾਲ ਰੋਟੀਆਂ ਖਾਵਾਂ?
ਕੋਈ ਨਹੀਂ ਮਾਤਾ, ਮੈਂ ਕਦੀ ਮੱਥੇ ਵੱਟ ਪਾਇਆ ਤੈਨੂੰ? ਜਿਹੜੀ ਤੂੰ ਗੱਲ ਕਰਦੀ ਸਲਾਹ ਨਾਲ, ਮੈਂ ਉਸੇ ਵੇਲੇ ਹਾਂ ਹਾਂ ਭਰਦਾ। ਇਹਦਾ ਦਿਮਾਗ ਖਰਾਬ ਆ, ਕੋਈ ਗੱਲ ਨਹੀਂ, ਆਪੇ ਫੂੰ ਫੂੰ ਕਰਕੇ ਆਪੇ ਸੈੱਟ ਹੋ ਜਾਣਾ, ਕੋਈ ਗੱਲ ਨਹੀਂ।
ਪੁੱਤ ਤੂੰ ਮੱਥੇ ਵੱਟ ਨਹੀਂ ਪਾਇਆ, ਇਹ ਨਹੀਂ ਹਾਂ, ਇਹ ਸਾਡੇ ਮੇਰੇ ਸੱਤ ਪੜਦੇ ਲੂਹ ਦਿੰਦੀ ਆ ਰੋਟੀ ਸਾਡੇ ਗਾੜੀ ਆਵੇਂ, ਕਦੀ ਐਨੂੰ ਰੱਖ ਜਾ, ਕਦੀ ਐਨੂੰ।
ਗੱਲ ਉਹ ਕੋਈ ਨਹੀਂ, ਗੱਲ ਹੋਈ ਉਹ ਇੱਕ ਸੂਟ ਸਾਟ ਦੀ ਮੈਨੂੰ ਤੇ ਸਮਝ ਨਹੀਂ ਆਈ, ਕਿਤੇ ਉਹ ਪੈਸੇ ਲੈ ਗਈ ਹੋਣੀ ਤੇਰੇ ਕੋਲ, ਮੈਨੂੰ ਤਾਂ ਪਤਾ ਨਹੀਂ। ਉਹ ਸੂਟ ਤੋਂ ਹੀ ਗੱਲ ਵਧੀ, ਉਹ ਸੂਟ ਉਹਨੇ ਕਿਤੇ ਇਹਨੂੰ ਕਹਿਤਾ ਹੀ, ਉਹ ਉਸੇ ਸੂਟ ਦਾ ਰੌਲਾ ਪਿਆ, ਤੂੰ ਉਹਨੂੰ ਪੈਸੇ ਦੇ ਦਿੱਤੇ, ਇਹਨੂੰ ਦਿੱਤੇ ਨਹੀਂ।
ਤਾਂਹੀਓ ਤੇ ਫਿਰ ਮੈਂ ਆਖਿਆ ਵੀ ਗੱਲ ਵਧੀ ਤੇ ਵਧੀ ਰਹਿਣ ਦੇ, ਮੈਂ ਉਧਰ ਚੱਲੀ ਆ, ਠੀਕ ਆ ਵਾ।
ਆਹ।
ਜਿਹੜੀ ਸੱਸ ਮਾਂ ਕਿਤੇ ਲਿਆ ਲਿਆ ਬਾਹਰੋਂ ਇੰਨਾ ਦਵੇ, ਉਹਦੇ ਤੇ ਪੈਰ ਧੋ ਧੋ ਪੀਣੇ ਚਾਹੀਦੇ ਆ।
ਕੀ ਹੋ ਗਿਆ ਹੁਣ?
ਤੈਨੂੰ ਨਹੀਂ ਪਤਾ ਕੀ ਹੋਇਆ?
ਨਹੀਂ, ਉਹ ਓਦਾਂ ਹੀ ਗੁੱਸੇ ਜਿਹੇ ਚ ਨਿਕਲ ਗਿਆ ਸੀ। ਮੰਮੀ ਤੈਨੂੰ ਪਤਾ ਬੀਬੀ ਮੈਂ ਤੇਰੇ ਤੋਂ ਬਗੈਰ ਰਹਿ ਸਕਦੀ ਆ? ਭਾਵੇਂ ਆਂਦੇ ਉਹਦੇ ਨੌ ਸੱਸ ਲੜੀਆਂ ਤੇ ਇੱਕੇ ਚੌਂਕੇ ਵੜੀਆਂ। ਮੈਂ ਕਿਹਾ ਹੁਣ ਬਾਹਰ ਨਾ ਬਹਿ ਕੇ ਗੁੱਬ ਘਲਾੜ ਜਿਹਾ ਕੱਢਿਆ, ਫਿਰ ਆਪਣੇ ਦਿਮਾਗ ਨਾਲ ਸੋਚਿਆ ਵੀ ਹਾਏ ਮੇਰੀ ਸੱਸ ਇੰਨੇ ਪੈਸੇ ਕਮਾਉਣ ਡਈ, ਪੈਨਸ਼ਨ ਆਉਣ ਡਈ, ਤੇ ਮੈਂ ਵੇਖ ਹੈ ਥੱਦੇ ਡੱਡ ਫੂਕਾਂ ਦੇਣ ਡਈ। ਬੀਬੀ ਕੋਈ ਨਹੀਂ, ਮੈਂ ਨਹੀਂ ਤੇਰੀ ਗੱਲ ਦਾ ਗੁੱਸਾ ਕਰਦੀ, ਚੱਲ ਕੋਈ ਨਹੀਂ, ਦੇਣੇ ਪੈਣੇ ਪੈਸੇ ਜੇ ਮੰਗੇ, ਅਸੀਂ ਉਧਾਰੇ ਦੇਣੇ ਆ ਹਨਾ।
ਜੇ ਇਹੋ ਗੱਲ ਫਿਰ ਪਹਿਲਾਂ ਕਰ ਦਿੰਦੀ ਤੂੰ।
ਜਿਹੜੀ ਮੂੰਹੋਂ ਗੱਲ ਨਿਕਲ ਜੇ ਨਾ, ਉਹ ਬਾਰ-ਬਾਰ ਪੈਂਦੀ ਨਹੀਂ, ਠੀਕ ਆ। ਉਹ ਮੈਨੂੰ ਬੜੀ ਵਾਰ ਕਿਹਾ ਵਾ ਵੀ ਉਹਨੇ ਤੈਨੂੰ 2 ਦਿਨ ਨੀ ਝੱਲਣਾ। ਮੈਂ ਕਿਹਾ ਤੇਰਾ ਵੀ ਚਾਅ ਲਾਦਾ ਤੇ ਉਹਦੇ ਵੱਲ ਵੀ ਜਾ ਕੇ ਵੇਖ ਲੈਨੀ ਆ, ਨਾਲੇ ਤੇਰੀਆਂ ਅੱਖਾਂ ਉੱਘੜ ਆਉਣਗੀਆਂ ਵੀ ਚੱਲਦੀ ਕਿਉਂ ਨਹੀਂ।
ਨਹੀਂ ਨਹੀਂ ਬੀਬੀ ਕੋਈ ਨਹੀਂ, ਤੂੰ ਦੇ ਦੇ, ਧਾਰੇ ਦੇਣੇ ਆ। ਮੇਰੇ ਕੋ ਮੇਰੀ ਨਾ ਜੀਭ ਜਿਹੜੀ ਨਾ ਮੈਂ ਕਹਿੰਦੀ ਟੁੱਕੀ ਜਾਵੇ ਕਿਤੇ, ਮੈਂ ਆਪਣੀ ਸੱਸ ਨੂੰ ਇੰਨਾ ਮੰਦਾ ਬੋਲਿਆ। ਕੋਈ ਨਹੀਂ, ਉਹ ਵੇਖ ਬੀਬੀ।
ਨਹੀਂ ਕੋਈ ਇੱਧਰ ਸੁਣ ਮੇਰੀ ਗੱਲ, ਮੈਂ ਦੇ ਦੇਣੇ ਆ ਇਹਨਾਂ ਨੂੰ, ਉਹ ਦਵੇ ਨਾ ਦਵੇ, ਮੈਂ ਮੂੰਹੋਂ ਨਹੀਂ ਮੰਗਣੇ, ਦਊਗਾ ਆਪਣੇ ਆਪ ਤੇ ਲੈ ਲਾਂਗੇ, ਨਹੀਂ ਤੇ ਨਾ ਲਵਾਂਗੇ।
ਨਹੀਂ ਨਹੀਂ ਬੀਬੀ ਓਦਾਂ ਚੱਲ ਕਹਿਣ ਲੱਗਿਆ ਕਹਿ ਦੀ।
ਉਹ ਮਾਤਾ ਅਸੀਂ ਕੌਣ ਹੁੰਦੇ ਕਹਿਣ ਵਾਲੇ?
ਹਾਂ।
ਤੇਰੇ ਪੈਸੇ ਜਿਹਨੂੰ ਮਰਜ਼ੀ ਆ, ਜਦ ਮੈਂ ਇਹੀ ਗੱਲ ਉਦਣ ਕਹੀ।
ਤੂੰ ਹੀ ਬਸ ਉਹੀ ਗੱਲ ਕਰ।
ਇਹ ਤਾਂ ਆਪਣੀਆਂ ਮਾਰਦੀ ਆ, ਤੂੰ ਜਿੱਥੇ ਮਰਜ਼ੀ ਦੇ, ਕਾਲੇ ਚੋਰ ਨੂੰ ਦੇ, ਉਹਨੂੰ ਦੇ, ਅਸੀਂ ਕਿਹਾ ਭਰਾ ਹੀ ਆ ਸਾਡਾ, ਕੋਈ ਗੱਲ ਨਹੀਂ, ਕੰਮ ਸੋਹਣ
ਉਹ
ਲੈ ਇਹ ਕਿੱਦਾਂ ਦੀ ਗੱਲ ਹੈ ਕਾਲੇ ਚੋਰ ਨੂੰ?
ਲੱਗਾ। ਮੈਂ ਤੈਨੂੰ ਕਿਹਾ ਇਹਦੇ ਆਖੇ ਇਹਦੇ ਮਗਰ ਇਹ ਕਹਿੰਦੀ ਆ ਵੀ ਧਾਰੇ ਦੇਣੇ ਆ, ਉਹ ਦੇਣੇ, ਜਿੱਥੇ ਮਰਜ਼ੀ ਦੇ ਤੂੰ।
ਭਰਾ ਵਾ ਤੇਰਾ, ਭਰਾ ਵਾ ਤੇਰਾ।
ਆਹੋ ਮੈਂ ਕਿਹਾ ਦੇ ਤੂੰ।
ਮੈਂ ਬੀਬੀ ਕੋਈ ਨਹੀਂ, ਮੈਂ ਓਦਾਂ ਕਹਿਣ ਡਈ ਵੀ ਦੇਣ ਲੱਗੀ ਕਹਿ ਦੀ ਵੀ ਚੱਲ ਕੋਈ ਨਹੀਂ ਪੁੱਤ, ਹੱਥ ਆਧਾਰ ਤੇ ਸਾਰਾ ਹੁਣ ਧੀਆਂ ਪੁੱਤਾਂ ਨੂੰ ਦੇਣੇ ਪੈਂਦੇ। ਸਾਡੀ ਕੁੜੀ ਆ ਜੇ ਤੇ ਉਹਨੂੰ ਹੱਥ ਆਧਾਰ ਤੂੰ ਪੈਸੇ ਦੇਂਗੀ ਤੇ ਉਹਨੇ ਕੱਲ ਨੂੰ ਆਪਾਂ ਨੂੰ ਮੋੜਨੇ ਹੀ ਆ। ਚਲੋ ਤੂੰ ਨਾ ਮੰਗੀ ਮੋੜੂਗਾ, ਦੇ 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 ਦੇ।
ਜਾ ਨਹੀਂ ਜਾਦੀਏ ਸਿਆਣੀਏ, ਮੈਂ ਤਾਂ ਏਦਾਂ ਕਦੀ ਵੀ ਨਾ ਆਪਣੇ ਪੁੱਤ ਨੂੰ ਕਵਾਂ ਕੋਈ ਨੀ ਹੱਥ ਧਾਰ ਵਾ ਦੇ ਦੀ ਫਿਰਦੀ। ਅਗਲੇ ਆਂਦੀ ਆ ਤੇ ਸਹੀ, ਕਹਿੰਦਾ ਸੋਨੇ ਦੀਆਂ ਰੋਟੀਆਂ।
ਲੈ ਤੇ ਮੈਂ ਵੀ ਸੋਨੇ ਦੇ ਦੇ ਦੂੰਗੀ। ਬੀਬੀ ਨਹੀਂ ਜਾਣਾ ਅਸੀਂ ਉਧਰ, ਉਧਰ ਨਹੀਂ ਜਾਣਾ, ਮੇਰੇ ਕੋਲ ਗਲਤੀ ਹੋ ਗਈ।
ਮੈਂ ਜਿਹੜੀ ਗੱਲ ਕਹਿਤੀ ਆ ਨਾ ਤੇ ਕਹਿਤੀ ਆ, ਇੱਕ ਵਾਰੀ ਮੈਂ ਜਾਣਾ ਵਾ।
ਮੈਂ ਬੀਬੀ ਨਹੀਂ ਜਾਣਾ, ਨਹੀਂ ਜਾਣਾ।
ਹਾਂ
ਵੇਲਾ ਬੀਬੀ ਬਣ ਕੇ ਮੈਂ ਵੇਲਾ ਤੇਰੇ ਪੈਰੀ ਪੈ ਜੰਨੀ ਆ, ਪਤਾ ਕੀ ਆ
ਮੈਂ ਦਵਿੰਦਰ ਤੈਨੂੰ ਆਨੀ ਵੀ ਤੇਰਾ ਨਿਕਲ ਜੂਗਾ ਵਹਿਮ ਤੇ ਉਹਦਾ ਲੱਥ ਜੂਗਾ ਚਾਅ, ਮੈਂ ਜਾਣਾ ਵਾ।
ਨਹੀਂ ਜੋਬਨ ਸਮਝਾਓ ਬੀਬੀ ਨੂੰ ਕੀ ਕਰੀ ਜਾਂਦੀ। ਅੱਜ ਤੋਂ ਗਾਂਹ ਮੈਂ ਕੁਛ ਨਹੀਂ ਆਂਦੀ, ਚੱਲ ਕੋਈ ਨਹੀਂ, ਉਹ ਵੀ ਤੇਰਾ ਪੁੱਤ ਵਾ। ਆ ਮੂੰਹ ਚੋਂ ਨਿਕਲ ਗਿਆ ਵਾ, ਨਿਕਲ ਗਿਆ।
ਮੇਰੀ ਗੱਲ ਸੁਣ, ਮੈਂ ਪ੍ਰੀਤ ਵੱਲ ਹੋ ਕੇ ਆਈ ਨਾ ਤੇ ਮੈਂ ਭਾਵੇਂ ਉੱਥੇ 2-4 ਦਿਨ ਹੀ ਰਵਾਂ, ਮੈਂ ਜਾਣਾ ਵਾ।
ਨਹੀਂ ਜਾਣਾ ਆਪਾਂ।
ਜਬ ਇਹਨੂੰ ਸਮਝਾ ਕੋ ਆਵੇਂ ਮਾਰੀ ਜਾਂਦੀ, ਹੁਣ ਮੈਂ ਜਾਣਾ ਵਾ, ਪਰ ਹੋ ਆਵੇਂ ਕੰਮ ਕਰ ਜਾ ਕੇ ਆਪਣਾ।
ਹਾਏ ਉਹ ਬੀਬੀ ਠੰਡ ਕਿੰਨੀ ਆ ਤੇ ਵੱਡੀ ਬੀਬੀ ਨੂੰ ਲੈ ਕੇ ਜਾਏਗੀ ਤੇ ਬਿਮਾਰ ਹੋ ਜੂ, ਫਿਰ ਕਿੰਨੇ ਸਾਂਭਣੀ ਆ, ਰਹਿਣ ਦੇ ਤੂੰ ਆਪ।
ਉਹ ਕੋਈ ਨੀ, ਕਈ ਵਾਰ ਤੂੰ ਆਖਿਆ ਉਹ ਬੋਲੀ ਜੀ, ਉਹਨੂੰ ਮੈਂ ਸਾਂਭਦੀ ਬੋਲੀ ਜੀ ਨੂੰ, ਅੱਜ ਵੱਡੀ ਬੀਬੀ ਤੇ ਨਿੱਕੀ ਬੀਬੀ, ਜਾ ਕੰਮ ਕਰ ਜਾ ਕੇ।
ਮੈਂ ਨੀ ਆਂਦੀ।
ਤੇਰੇ ਵਰਗਿਆਂ ਮੈਨੂੰ 20 ਟੱਕਰ ਦੀਆਂ ਇਦਾਂ ਦੀਆਂ ਦਿਹਾੜੀ 'ਚ।
ਕਰ ਲਾ ਪਲਾ ਹੋਰ, ਪੈ ਗਈ ਠੰਡ?
ਜੋਬਨ ਮਨਾ ਲਾ ਬੀਬੀ ਨੂੰ, ਹੱਦ ਹੋ ਗਈ ਬੀਬੀ ਵਾਲੀ ਵੀ।
ਹਾਂ ਜੋਬਨ ਕੀ ਕਰੇ ਹੁਣ?
ਬੀਬੀ ਵੀ ਹੁਣ ਆਂਦੇ ਹੁੰਦੇ ਆ ਪਹਾੜ ਤੇ ਹੀ ਚੜੀ ਜਾਂਦੀ ਆ, ਮੈਂ ਉੱਧਰ ਜਾਣਾ ਉੱਧਰ ਜਾਣਾ। ਕਹਦੇ ਨਹੀਂ ਜਾਣਾ ਵੇਲਾ। ਹਾਂ
ਮੈਂ ਕੀ ਕਹਾਂ, ਮੈਂ ਤਾਂ ਬਥੇਰਾ ਸਮਝਾਇਆ। ਹਾਂ
ਮੈਨੂੰ ਕਿਸੇ ਨੇ ਸਮਝਾਇਆ ਵਾ ਵੀ ਜੇ ਕਿਤੇ ਬੀਬੀ ਉੱਧਰ ਚਲ ਗਈ ਨਾ ਤੇ ਮੁੜ ਕੇ ਉਹਨੇ ਵਾਪਸ ਨਹੀਂ ਆਉਣਾ, ਤੇ ਤੂੰ ਫਿਰ ਜੋਬਨ ਨੂੰ ਕੰਪਨੀਆਂ 'ਚ ਘੱਲੇਂਗੀ, ਕਿਤੇ ਧੱਕੇ ਖਾਊਗਾ, ਦਿਹਾੜੀਆਂ ਕਰੂਗਾ, ਇਹਦੇ ਸਿਰ ਤੇ ਤੇ ਅਸੀਂ ਤੁਰੇ ਫਿਰਨ ਡਏ ਆ। 40,000 ਕਿੱਦਾਂ ਪੈਸੇ ਨੇ।
ਉਧਰ ਨਹੀਂ ਦੀਦਾ ਤੈਨੂੰ ਜਦੋਂ ਚਪੜ ਚਪੜ ਕਰਦੀ।
ਫਿਰ ਮੈਨੂੰ ਗੁੱਸਾ ਵੇ ਉਹ ਤਾਂ ਨਹੀਂ।
ਤੇਰਾ ਗੁੱਸਾ ਮੈਂ ਲਾ ਦੇਣਾ ਤੈਨੂੰ ਅਫਸਾਂ, ਤੈਨੂੰ ਗੁੱਸਾ ਜ਼ਿਆਦਾ ਹੀ ਆਉਂਦਾ। ਮੈਨੂੰ ਨਹੀਂ ਪਤਾ, ਜਾ ਜਾ ਕੇ ਮਨਾ ਲਿਆ, ਮੈਂ ਤਾਂ ਬਥੇਰਾ ਮੱਥਾ ਮਾਰ ਲਿਆ, ਮੈਂ ਕਰਾਂ। ਹਾਂ ਤੂੰ ਕਰਨ ਵਾਲੀ ਮੈਂ ਭਰਨ ਵਾਲਾ ਹਨਾ। ਜਾ ਗੁਆਂਢ ਕੋਲ ਜਾ, ਤੇਰੇ ਹੱਥ ਜਾ ਕੇ ਪੁੱਛਿਆ ਕੀ ਕਹਿਣਾ, ਇਹਦੀਆਂ ਸਲਾਹਾਂ ਲੈਂਦੀ ਫਿਰਦੀ, ਸਭ ਪਤਾ ਮੈਨੂੰ।
ਪ੍ਰੀਤ ਦੀਦੀ, ਕੀ ਕਰਨ ਡੇ? ਸਤਿ ਸ਼੍ਰੀ ਅਕਾਲ ਦੀ।
ਕੁਛ ਨੀ, ਕੱਪੜੇ ਧੋਤੇ ਜੋੜ ਕੇ ਹਟੀ।
ਠੀਕ ਆ, ਤੇ ਮੈਂ ਆਈ ਸੀ ਤੁਹਾਡੇ ਵੱਲ ਤੇ ਮੈਂ ਕਹਿਣ ਡਈ ਸੀ ਸੂਟ ਮੈਨੂੰ ਦੇ ਦਿੰਦੇ ਤੇ ਕਿਤੇ ਲਾਈਟ ਨਾ ਚੱਲ ਜੇ, ਚੱਲ ਮੈਂ ਪ੍ਰੈਸ ਹੀ ਕਰ ਲੈਂਦੀ।
ਹਾਂ, ਇਹ ਵੀ ਗੱਲ ਠੀਕ ਆ, ਲੈ ਜਾ ਪ੍ਰੈਸ ਕਰ ਲੈ ਤੇ ਟਾਈਮ ਨਾਲ ਤਿਆਰ ਹੋ ਜੀ।
ਕੋਈ ਨਹੀਂ, ਮੈਂ ਹੋ ਜਾਊਂਗੀ, ਤੁਸੀਂ ਦੇ ਦਿਓ।
ਆ ਜਾ ਮਨਜੀਤ।
ਹਾਂਜੀ ਦੀਦੀ।
ਮੈਂ ਕਹਿਣ ਡਈ ਹਾਂ ਉਹਦਾ ਇੱਕ ਵਾਰੀ ਪਾ ਕੇ ਵੇਖ ਲਾ, ਆ ਤੇ ਤੈਨੂੰ ਜਾਣਾ ਹੀ ਆ, ਫਿਰ ਵੀ ਜੇ ਥੋੜੀ ਬਹੁਤੀ ਸੀਨ ਲਾਉਣੀ ਪਊਗੀ ਤੇ ਮੈਂ ਲਾ ਦੂੰਗੀ।
ਠੀਕ ਆ ਦੀਦੀ, ਤੇ ਉਹ ਕੋਈ ਗੱਲ ਨਹੀਂ, ਮੈਂ ਪ੍ਰੈਸ ਕਰਕੇ ਫਿਰ ਮੈਂ ਵੇਖ ਲੂੰਗੀ ਪਾ ਕੇ।
ਨਹੀਂ, ਦੂਜੇ ਕਮਰੇ 'ਚ ਜਾ ਕੇ ਜਾ ਪਾ ਕੇ ਵੇਖ ਲਾ, ਕੱਲਾ ਕਮੀਜ਼ ਪਾ ਕੇ ਵੇਖ ਲਾ, ਸਲਵਾਰ ਦਾ ਕੋਈ ਨਹੀਂ।
ਹਾਂ, ਹੁਣੇ ਪਾ ਕੇ। ਹਾਂ, ਆ ਤਾਂ ਤੇ ਆ ਹੀ ਜਾਣੀ ਆ ਹਨਾ।
ਹਾਂ ਲੈ ਕਿੰਨਾ ਸੋਹਣਾ ਆਇਆ ਈ, ਐਵੇਂ ਕਹੀ ਜਾਂਦੀ ਹਾਂ ਆਉਣਾ ਨਹੀਂ ਆ।
ਆ ਗਿਆ ਨਾ, ਆ ਗਿਆ ਵੇ ਦੀਦੀ, ਸੋਹਣਾ ਲੱਗਣ ਡਿਆ ਨਾ?
ਲੈ ਤੇਰਾ ਤੇ ਵਿਆਹ ਬਣ ਗਿਆ ਈ ਓ। ਮੈਂ ਤੈਨੂੰ ਕਿਹਾ ਨੀ ਮੈਨੂੰ ਥੋੜਾ ਜਿਹਾ ਟੈਟ ਹੋ ਗਿਆ।
ਆਹੋ, ਨਹੀਂ ਆ ਗਿਆ।
ਕਿੱਥੇ ਚੱਲੀ ਆ?
ਵਿਆਹ ਜਾਣਾ ਮੇਰੇ ਨਾਲ ਤੇ ਸੂਟ ਨੀ ਵਿਚਾਰੀ ਨੂੰ ਬਣਾ ਕੇ ਦਿੱਤਾ।
ਵਿਆਹ ਜਾਣਾ ਵਾ।
ਮੈਂ ਕਿਹਾ ਚੱਲ ਆਹ ਸੂਟ ਨਾ ਮੈਨੂੰ ਤੰਗ ਜਿਹਾ ਹੋ ਗਿਆ, ਕੱਪੜਾ ਸੁੰਗੜ ਜਿਹਾ ਗਿਆ ਈ ਓ, ਨਵਾਂ ਸੂਟ ਹੀ ਮੇਰਾ ਵੀ 5000 ਦਾ। ਤੇ ਮੈਂ ਕਿਹਾ ਚੱਲ ਕੋਈ ਨੀ ਮਨਜੀਤ ਇਹੋ ਪਾ ਕੇ ਲੈ ਜਾ।
ਤੇ ਇਹ ਤੇ ਆਂਦੀ ਸੀ ਮੈਂ ਜਾਣਾ ਨਹੀਂ ਆ, ਤੇ ਹੁਣ ਕਿੱਦਾਂ ਤਿਆਰੀ ਹੋ ਗਈ ਆ?
ਫਿਰ ਮੈਂ ਦੀਦੀ ਨੇ ਸੂਟ ਦੇ ਦਿੱਤਾ ਤੇ ਮੈਂ ਕਿਹਾ ਚੱਲ ਲੈ ਜਾਨੀ ਫਿਰ ਪਾ ਕੇ, ਫਿਰ ਕੀ ਆ।
ਮੈਂ ਕਿਹਾ ਚੱਲ ਨੀ ਵਿਆਹ ਇਹਦਾ ਵੀ ਜੀ ਕਰਦਾ ਹੋਊਗਾ ਵਿਚਾਰੇ ਦਾ, ਸੂਟ ਖੁਣੋਂ ਨਹੀਂ ਇਹਨੇ ਜਾਣਾ।
ਤਾਂ ਕਰਕੇ ਮੈਂ ਕਿਹਾ ਚੱਲ ਓਦਾਂ ਸੋਹਣਾ ਵਾ, ਉੱਥੇ ਕਿਹੜਾ ਕਿਸੇ ਨੇ ਵੇਖਿਆ ਵੀ ਇਹਦਾ ਪਾ ਕੇ ਆਈ ਆ, ਆਪ ਮੇਚੇ ਦਾ ਲੱਗਣ ਡਿਆ।
ਨਾ ਨਾ ਆਪਣੇ ਪਿੰਡ ਨਹੀਂ ਮੈਂ ਪਾਇਆ, ਬੜਾ ਚਿਰ ਹੋਇਆ ਆਪਣੀ ਭੈਣ ਕੋ ਪਾਇਆ ਸੀ, ਉਦੋਂ ਦਾ ਮੁੜ ਕੇ ਮੈਨੂੰ ਆਉਂਦਾ ਨਹੀਂ, ਮੈਂ ਪਾਇਆ ਹੀ ਨਹੀਂ।
ਆਹੋ, ਹਾਂ, ਫਿਰ ਕੀ ਆ, ਨਾਲੇ ਸੂਟਾਂ ਵਰਗੇ ਸੂਟ, ਰੰਗਾਂ ਵਰਗੇ ਰੰਗ ਹਨਾ।
ਆਹੋ
ਕੋਈ ਨੀ, ਸੋਹਣਾ ਵਾ।
ਹਾਂ ਚੱਲ ਕੋਈ ਨੀ।
ਚੱਲ ਕਰ ਲਾ ਚੇਂਜ, ਪ੍ਰੈਸ ਮਾਰ ਲਈ।
ਆਹੋ, ਕੋਈ ਨੀ ਮਾਰਦੀ।
ਜੀ ਤੇ ਕਰਦਾ ਹੀ ਆ ਨਾ ਪਾਉਣ ਨੂੰ, ਗੱਲ ਵੱਖਰੀ ਵਿਚਾਰੀ ਨੂੰ ਨਹੀਂ ਜੁੜਦੇ।
ਨਹੀਂ ਮੇਰੀ ਗੱਲ ਸੁਣ ਤੂੰ, ਚੱਲ ਉਹਨੂੰ ਨਹੀਂ ਜੁੜਦੇ ਤੇ ਨਾ ਜੁੜਨ, ਉਹ ਨਹੀਂ ਮੈਂ ਕਹਿੰਦੀ ਵੀ ਹੈਗੇ ਜਾਂ ਨਹੀਂ ਹੈਗੇ, ਤੇ ਤੂੰ ਆ ਕੀ ਕੰਮ ਕਰਦੀ ਫਿਰਦੀ ਆ?
ਹਾਂ ਹੂੰ ਕਾਹਦਾ?
ਹੈਂ, ਜਦੋਂ ਬੁੱਢੀ ਦੋਵੇਂ ਬੁੜੀਆਂ ਉਧਰ ਦਵਾ ਦਵਾ ਅੱਡ ਹੋਈਆਂ ਹਾਂ ਤੇ ਮੇਰੇ ਵੱਲ ਤੋਰਤੀਆਂ ਸੀ, ਤੇ ਅੱਜ ਤੂੰ ਉਹਨਾਂ ਨੂੰ ਸੋਨੇ ਦੀਆਂ ਰੋਟੀਆਂ ਖਵਾਰਨ ਡਈ ਆ, ਤੂੰ ਸਾਡਾ ਘਰ ਪਾੜਨ ਡਈ ਆ।
ਹੂੰ ਅੱਛਾ ਗੱਲ ਸੁਣ ਮੇਰੀ, ਪਹਿਲੀ ਤੇ ਗੱਲ ਇਹ ਵੀ ਜਦੋਂ ਅੱਡੋ ਅਡਾਈ ਸਾਰੇ ਹੋਏ ਸੀ ਨਾ, ਤੇ ਜੋਬਨ ਭਾਜੀ ਨੇ ਇੱਕੋ ਜਿੱਦ ਫੜੀ ਸੀ ਵੀ ਅਸੀਂ ਛੋਟੇ ਆ ਮਾਤਾ, ਸਾਡੇ ਨਾਲ ਚੱਲ, ਸਾਡੇ ਨਾਲ ਚੱਲ। ਮੈਂ ਕਿਹੜਾ ਉਹਨੂੰ ਧੱਕੇ ਮਾਰ ਕੇ ਬਾਹਰ ਕੱਢਤਾ ਸੀ ਵੀ ਮੈਂ ਤੈਨੂੰ ਆਪਣੇ ਘਰ ਨਹੀਂ ਰੱਖਣਾ। ਤੇ ਬੁੱਢੜੀ ਨੂੰ ਉਹ ਜਿੱਧਰ ਰਹਿੰਦੀ ਆਪਣੀ ਸੱਸ ਨੂੰ ਨਾਲ ਹੀ ਰੱਖਦੀ ਆ ਵੀ ਉਹਨੂੰ ਸੁਣਨ ਦੀ ਦਿੱਕਤ ਵਾ ਤੇ ਕੱਲ ਨੂੰ ਇਹਦੀ ਕਿਸੇ ਨੂੰ ਸਮਝ ਨਹੀਂ ਆਉਣੀ। ਤੇ ਦੂਜੀ ਗੱਲ ਰਹੀ ਸੋਨੇ ਦੀਆਂ ਰੋਟੀਆਂ ਦੀ, ਕੱਲ ਆਈ ਸੀ ਮੇਰੇ ਵੱਲ ਤੇ ਰੋਣ ਡਈ ਸੀ ਏਡੀ ਅੱਖ ਵੀ ਸਾਨੂੰ ਗੱਲ ਗੱਲ, ਮੇਰੀ ਸੁਣ ਲੈ ਪਹਿਲਾਂ, ਵੀ ਸਾਨੂੰ ਗੱਲ ਗੱਲ ਤੇ ਦਵਿੰਦਰ ਗੱਲਾਂ ਕਰਦੀ ਆ।
ਉਹ ਪਤਾ ਮੈਨੂੰ।
ਮੇਰੇ ਮੂੰਹ ਤੇ ਬੜੀ ਵਾਰੀ ਕਿਹਾ ਵਾ ਵੀ ਜਾ ਪ੍ਰੀਤ ਨੇ ਤੈਨੂੰ 2 ਦਿਨ ਨਹੀਂ ਚੱਲਣਾ। ਮੈਂ ਕਿਹਾ ਵੇਖ ਮਾਤਾ ਤੂੰ ਉਧਰ ਦੀ ਓਨੀ ਮੇਰੀ ਆ, ਮੈਂ ਇੰਨੀ ਗੱਲ ਜ਼ਰੂਰ ਕਹੀ ਸੀ, ਚੱਲਣਾ ਕਿਉਂ ਨਹੀਂ। ਨਾਲੇ ਵੇਖ, ਮੈਂ ਫਿਰ ਇੰਨੀ ਗੱਲ ਕਹੀ, ਮੈਂ ਕਿਹਾ ਆ ਸਹੀ, ਮੈਂ ਕਿਹਾ ਸੋਨੇ ਦੀਆਂ ਰੋਟੀਆਂ ਵਾਰ-ਵਾਰ ਸੁੱਟਾਂ, ਤੱਤੇ ਨਾਲ ਤੱਤਾ, ਠੰਡੇ ਨਾਲ ਠੰਡਾ, ਇਹ ਗੱਲ ਤੇਰੇ ਵਾਸਤੇ ਵੀ ਗਲਤ ਵਾ। ਮੈਂ ਕਿੱਦਣ ਕਿਹਾ ਸੀ ਵੀ ਮੇਰੇ ਘਰ ਆ ਨਾ ਤੇ ਮੇਰੇ ਘਰ ਬਹਿ ਕੇ ਖਾ ਨਾ? ਤੁਸੀਂ ਇੰਨੀ ਗੱਲ ਉਹਨੂੰ ਕਿਉਂ ਕਹਿੰਦੇ ਹੋ ਵੀ ਤੈਨੂੰ ਪ੍ਰੀਤ ਨੇ ਝੱਲਣਾ ਨਹੀਂ?
ਤੇ ਫੇਰ ਅੱਡ ਬਾਹਰੇ ਆ ਜਦੋਂ, ਤੇ ਅੱਡ ਵਾਂਗੂ ਰਹੋ, ਉਦਾਂ ਤੇ ਤੁਸੀਂ ਉਹਨੂੰ ਝੱਲਦੇ ਨਹੀਂ ਜੇ। ਗੱਲ ਮੇਰੀ ਸੱਚੀ ਆ।
ਨਹੀਂ, ਮੈਂ ਕਿੱਦਣ ਨੀ ਝੱਲੀ?
ਵੇਖ ਪੈਸੇ ਤੁਸੀਂ ਅੱਛਾ ਨਹੀਂ, ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ ਤੂੰ।
ਮੈਂ ਤੇ ਨਾ ਵੇਖੋ, ਮੈਂ ਨਾ ਉਦੋਂ ਉਹਨੂੰ ਕਿਹਾ, ਮੈਂ ਨਾ ਉਦੋਂ ਉਹਨੂੰ ਕਿਹਾ ਵੀ ਮੇਰੇ ਘਰ ਨਾ ਬਹਿ, ਦਵਿੰਦਰ ਦੇ ਘਰ ਬਹਿ, ਤੇ ਨਾ ਮੈਂ ਉਹਨੂੰ ਅੱਜ ਕਿਹਾ। ਝੱਲਣ ਵਾਲੀ ਨਾ ਗੱਲ ਤੇ ਤਾਂ ਹੋਵੇ ਵੀ ਜੇ ਮੈਂ ਉਹਨੂੰ ਰੱਖਦੀ ਨਾ ਹੋਵਾਂ ਤੇ ਮੈਂ ਤਾਂ ਕਹਿੰਦੀ ਵੀ ਆ।
ਤੇ ਕੋਈ ਨਹੀਂ, ਰੱਖ ਦੋਵੇਂ, ਨਾਲੇ ਤੈਨੂੰ ਲੱਗੇ ਪਤਾ। ਨਾਲੇ ਵੇਖ ਜਦੋਂ ਮੇਰੀ ਗੱਲ ਸੁਣ, ਅਸੀਂ ਅੱਡ ਬਾਹਰੇ ਆ, ਜਦੋਂ ਸਾਡੇ ਨਾਲ ਖਾਣਾ ਉੱਥੇ, ਜੋ ਉੱਥੇ ਸਾਰਾ ਕੰਮ ਉੱਥੇ, ਇੱਥੇ ਲੱਖਾਂ ਲੱਖਾਂ ਰੁਪਈਏ ਤੁਸੀਂ ਮਦਾਤਾਂ ਮੰਗੋ ਤੇ ਕੀ ਗੱਲ ਸਾਡੇ ਹੈ ਨਹੀਂ?
ਨਹੀਂ, ਮੈਨੂੰ ਕਾਹਦਾ ਪਤਾ ਲੱਗਣਾ ਵਾ?
ਮੈਂ ਆਪਣਾ ਮੁੰਡਾ ਨਹੀਂ ਪੜਾਉਣਾ ਲਿਖਾਉਣਾ? ਕੱਲ ਨੂੰ ਬਾਹਰ ਨਿਕਲਣਾ।
ਗੱਲ ਸੁਣ ਮੇਰੀ, ਗੱਲ ਸੁਣ, ਜਿਹੜਾ ਸਾਡਾ, ਮੇਰੀ ਗੱਲ ਸੁਣ, ਜਿਹੜਾ ਸਾਡਾ ਸਹੁਰਾ ਸੀ ਨਾ, ਉਹਦੇ ਦੋ ਪੁੱਤ ਸੀ, ਇੱਕ ਤੇਰਾ ਬੰਦਾ ਤੇ ਇੱਕ ਮੇਰਾ ਬੰਦਾ।
ਹਾਂ, 5000 ਤੂੰ ਮੁੱਠਾਂ ਚ ਲੈ ਲਿਆ। ਮੈਨੂੰ ਵੀ ਪਤਾ, ਨਿਆਣੀ ਨਹੀਂ ਮੈਂ।
ਤੇ ਜਿਹੜਾ ਉਹਦਾ ਪੈਸਾ, ਜਿਹੜਾ ਉਹਦਾ ਪੈਸਾ ਸੀ ਨਾ, ਉਹ ਮਾਤਾ ਕੋਲ ਜਮਾ ਵਾ।
ਇਹ ਉਦਾਹਰਨਾਂ ਜਿਹੀਆਂ ਮੈਨੂੰ ਘੱਟ ਦੇ।
ਉਹਦੇ ਅੱਧੇ ਹੱਕਦਾਰ ਤੁਸੀਂ ਤੇ ਅੱਧੇ ਅਸੀਂ। ਜੇ ਸਾਨੂੰ ਲੋੜ ਪਈ ਨਾ ਅੱਜ, ਤੇ ਅਸੀਂ ਲੱਖ ਕੀ ਭਾਵੇਂ 2 ਲੱਖ ਲਈਏ, ਨਾਲੇ ਅਸੀਂ ਤਾਂ ਲਏ ਹਦਾਰੇ ਕਰਕੇ। ਜਿੱਦਣ ਮਾਤਾ ਨੇ ਉਹ ਸਾਰੀ ਕਮਾਈ ਵੰਡੀ ਨਾ, ਅੱਧੋ ਅੱਧ ਦੇਣੀ ਆ। ਇਹਦੇ ਵਿੱਚ ਕਿਸੇ ਨਾਰਾਜ਼ਗੀ ਵਾਲੀ ਕੋਈ ਗੱਲ ਹੀ ਨਹੀਂ। ਨਾਲੇ ਮੈਂ ਮੰਗਿਆ ਆਪਣੀ ਸੱਸ ਦੇ ਕੋਲੋਂ, ਤੈਨੂੰ ਲੋੜ ਤੂੰ ਵੀ ਮੰਗ, ਲੜਾਈ ਵਾਲਾ ਕਿਹੜਾ ਚੱਕਰ ਆ?
ਤੂੰ ਭੈਣੇ, ਮੈਂ ਤੇ ਉਹੀ ਤੁਹਾਡੇ ਮੂੰਹ ਹੀ ਨਹੀਂ ਲੱਗਣਾ ਚਾਹੁੰਦੀ।
ਜੇ ਤੁਹਾਡੇ ਵੱਲੋਂ ਰਹਿੰਦੀ,
ਉਹੀ ਤੁਹਾਡੇ ਚ ਚਲਾਕੀਆਂ ਜ਼ਿਆਦੀਆਂ ਵਾ, ਗੱਲ ਹੋਰ ਕੋਈ ਨਹੀਂ ਆ।
ਭਾਵੇਂ ਇਹਨੂੰ ਚਲਾਕੀ ਸਮਝੋ, ਜੋ ਮਰਜ਼ੀ ਸਮਝੋ।
ਆਹੋ, ਮੈਨੂੰ ਉਧਰ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਤੂੰ ਲੈ ਲਾ, ਮੇਰੇ ਤੇ ਬਥੇਰੇ ਸੂਟ ਆ, ਤੇ ਮਲਕਣੇ ਉਹਦੇ ਕੋਲ 5000 ਮਿੰਟਾਂ ਚ ਦੀ ਮੰਗ ਲਿਆ। ਹਾਂ,
ਉਹ ਮੈਂ ਸੂਟਾਂ ਵਾਸਤੇ ਨਹੀਂ ਲਿਆ, ਮੈਂ ਉਦੋਂ ਹੀ ਤੈਨੂੰ ਕਿਹਾ ਮੈਂ ਹਦਾਰਾ ਲਿਆ, ਜਾਂ ਤੇ ਕਹਿ ਮੈਂ ਵੀ ਮੈਂ ਸੂਟ ਬਣਾਇਆ ਵਾ, ਮੈਨੂੰ ਤਾਂ ਸੂਟਾਂ ਦੀ ਲੋੜ ਹੀ ਕੋਈ ਨਹੀਂ।
ਮੈਨੂੰ ਤੇ ਅਗਲੀ ਆਂਦੀ, ਮੈਨੂੰ ਤੇ ਅਗਲੀ ਆਂਦੀ ਵੀ ਉਹ ਆਂਦੀ ਮੈਂ ਵੀ ਵਿਆਹ ਜਾਣਾ, ਮੈਨੂੰ ਵੀ ਲੋੜ ਆ, ਤੇ ਬੰਦੇ ਮੇਰੇ ਨੂੰ ਨਾ ਦੱਸੀ।
ਨਹੀਂ ਨਹੀਂ, ਮੈਂ ਮੰਮੀ ਦੀ ਇਹ ਗੱਲ ਤੇ ਮੂੰਹ ਤੇ ਕਰਾ ਦੂੰ। ਮੈਂ ਉਹਨੂੰ ਕਿਹਾ ਸੀ, ਮਾਤਾ ਮੈਂ ਦੇਣੇ ਬੱਸ ਦੀਆਂ ਫੀਸਾਂ, ਮੈਨੂੰ ਚਾਹੀਦੇ ਹਦਾਰੇ। ਜੇ ਮੈਂ ਸੂਟ ਲਈ ਲਏ ਹੁੰਦੇ ਮੈਂ ਸੂਟ ਬਣਾਉਂਦੀ, ਮੇਰੇ ਤੇ ਸੂਟ ਬਾਰੀ ਚ ਸਾਹ ਨਹੀਂ ਆਉਂਦਾ, ਮੈਂ ਕਰਨੇ ਬਣਾ ਬਣਾ।
ਦੇਣੀਆਂ ਫੀਸਾਂ। ਤੁਸੀਂ ਤਾਂ ਸੱਚੀ ਸਾਡੀ ਜ਼ਿੰਦਗੀ ਹਰਾਮ ਕਰਤੀ। ਨਾਲੇ ਮੈਂ ਉਹਨਾਂ ਡੋਲਿਆਂ ਨੂੰ ਸਾਂਭਾਂ ਤੇ ਨਾਲੇ ਮੈਂ ਗੱਲਾਂ ਸੁਣਾਂ ਤੁਹਾਡੇ ਕੋਲ।
ਉਹ ਤੁਹਾਡੀ ਆਦਤ ਵਾ, ਆਪਸ ਵਿੱਚ ਤੁਸੀਂ ਜੋ ਮਰਜ਼ੀ ਕਰੀ ਜਾਓ।
ਆਹੋ।
ਹਾਂ, ਨਾਲੇ ਸਾਰੀ ਕਮਾਈ ਖਾਂਦੀ, 40,000 ਪੈਨਸ਼ਨ ਖਾਂਦੀ, ਨਾਲੇ ਤੇਰੀ ਜ਼ਿੰਦਗੀ ਹਰਾਮ ਆ। ਤੇਰੇ ਵਰਗੀ ਜ਼ਿੰਦਗੀ ਹਰਾਮ ਤਾਂ ਦੋਵਾਂ ਚਵਾਂ ਦੀ ਹੋਰ ਹੋਵੇ ਤੇ ਚੰਗੀ ਆ।
ਕੱਟ ਲੈ ਮਾਤਾ ਆਲੂ।
ਹਾਂ, ਕੱਟ ਲਈ, ਲੈ ਆਈ ਆ?
ਆਹੋ, ਲੈ ਆਈ ਆ। ਮੰਗ ਕੇ ਲਿਖੇ ਕਰਮਾਂ ਚ ਪਾਉਣੇ ਤੇ ਮੰਗ ਕੇ ਲੈ ਆਈ ਆ।
ਵਿਖਾਲ ਭਲਾ ਕਮੀਜ਼ ਕਿੱਦਾਂ ਦਾ ਵਾ।
ਕਿਉਂ, ਤੈਨੂੰ ਕਿਉਂ ਖਾਲਾ? ਤੂੰ ਮੈਨੂੰ ਕਿਤੇ ਪੈਸੇ ਦੇ ਕੇ ਖਰੀਦ ਕੇ ਲਿਆ ਕੇ ਬਣਾ ਕੇ ਦਿੱਤਾ?
ਬੋਲੀ ਦਾ ਨਹੀਂ ਹੁੰਦਾ ਇੰਨਾ, ਨੌਵਾਂ ਧੀਆਂ ਨੂੰ ਨਹੀਂ ਇੰਨਾ ਚੰਗਾ ਲੱਗਦਾ ਬੋਲਣਾ।
ਹਾਂ
ਬਹੁਤ ਸੋਹਣਾ ਵਾ, ਟਾਈਮ ਨਿਕਲ ਜਾਣਾ ਆਪਣਾ।
ਹਾਂ, ਨਿਕਲ ਜਾਣਾ। ਮੰਗ ਮੰਗ ਕੇ ਟਾਈਮ ਕੱਢਦੀ ਰਹਿਣਾ ਵਾ ਕਿ ਬੰਦਾ ਮੇਰਾ ਕਮਾਉਣ ਡਿਆ।
ਨਹੀਂ, ਮੰਗਣ ਵਾਲੀ ਕਿਹੜੀ ਗੱਲ ਐ? ਤੂੰ ਫੇਰ ਦੇ ਆਉਣਾ, ਤੈਨੂੰ ਉਹਨੇ ਦੇ ਦੇਣਾ ਵਾ। ਮੰਗਣ ਵਾਲੀ, ਮੰਗਣ ਵਾਲੀ।
ਟਾਈਮ ਪਸਾਰਨ ਵਾਸਤੇ ਤੇ ਮੰਗ ਕੇ ਲਿਆਈ ਨਾ, ਕਿ ਜਾ ਘਰੋਂ ਲੈ ਕੇ ਪਾ ਕੇ ਤੁਰ ਪੈਣਾ ਸੀ। ਗੱਲਾਂ ਕਰਦੀ।
ਇਹੋ ਜ਼ਬਾਨ ਜਿਹੜੀ ਇਹਦੀ ਛਿੱਤਰ ਰਾਜ ਭਾਲਦੀ ਤੇ ਇਹੋ ਛਿੱਤਰ ਖਵਾਲਦੀਆਂ ਹੁੰਦੀਆਂ, ਜਿੰਨੀ ਇਹਦੀ ਲੰਮੀ ਜ਼ਬਾਨ ਇਹਦੀ। ਜੀ ਲਸਣ ਗੰਢਾ ਛਿੱਲ ਕੇ ਤੇ।
ਪੁੱਛ ਕੇ ਆਵਾਂ ਭੈਣ ਜੀ ਨੂੰ ਕੀ ਦੇਣਾ ਲੈਣਾ ਵਾ ਉੱਥੇ ਵਿਆਹ 'ਚ, ਸਗਣ ਵਿਹਾਰ। ਖਲੋਤੇ ਆ ਹੁਣ ਤੇ ਪੁੱਛ ਕੇ ਆਉਣੀ ਆ। ਭੈਣ ਜੀ।
ਤੁਸੀਂ ਆ ਜਾਣਾ ਸੀਗਾ।
ਚੱਲ ਮੈਂ ਕਿਹਾ ਹੁਣ ਬੂਹੇ 'ਚ ਖਲੋਤੇ ਹੀ ਹੋ ਤੁਸੀਂ, ਕੀ ਹਾਲ ਵਾ?
ਠੀਕ ਵਾ।
ਤੇ ਵਿਆਹ ਦੀ ਤਿਆਰੀ ਫਿਰ?
ਆਹੋ ਤਿਆਰੀ ਆ।
ਤੇ ਕੀ ਹੁਣ ਫਿਰ ਉੱਥੇ ਸਗਣ ਵਿਹਾਰ ਦੇਣਾ ਵਾ?
ਸ਼ਗਨ ਜਿਹੜਾ ਆਮ ਹੀ ਚੱਲਦਾ ਵਾ, 1100-1100 ਰੁਪਈਆ ਤੇ ਹੋਰ ਉੱਥੇ ਕੀ ਦੇਣਾ ਵਾ?
ਆਮ ਕੀ ਚੱਲਦਾ ਵਾ ਹੁਣ, ਇਹ ਥੋੜਾ ਵਾ ਵੀ ਜੇ ਇੱਕ ਜਣਾ 1100 ਦਿੰਦਾ ਵਾ ਤੇ ਅਸੀਂ ਵੀ 1100 ਦੇਣਾ, ਜਿੰਨਾ ਸਰਦਾ ਓਨਾ ਸਗਣ ਪਾਓ।
ਨਹੀਂ 1100 ਜ਼ਿਆਦਾ ਕਿ ਨੀ ਗਾ, ਇੰਨਾ ਦਓ।
ਸਗਣ ਕਿੰਨਾ ਪਾ ਕੇ ਗਏ ਸੀ ਜਦੋਂ ਵਿਆਹ ਸੀ ਤੁਹਾਡੇ?
ਉਦੋਂ ਜਿਹੜੇ ਜ਼ਮਾਨੇ ਸੀ ਨਾ, ਉਦੋਂ ਤਾਂ ਸਲਾਮੀਆਂ ਸ਼ਲੂਮੀਆਂ ਚ ਹੀ ਸਾਰ ਦਿੰਦੇ ਸੀ। ਉਦੋਂ ਏਦਾਂ ਹੱਥ ਮਾਨੀ ਥੋੜੇ ਪੈਸੇ ਦਿੰਦੇ ਸੀ। ਤੇ ਹੁਣ ਮੈਂ ਤਾਂ ਹੀ ਆਖਾਂ ਵੀ ਹੁਣ ਜ਼ਮਾਨਾ ਬਦਲਿਆ ਵਾ ਤੇ ਅਸੀਂ 1100-1100 ਕਰ ਦਿੰਨੇ ਆ।
ਏਦਾਂ ਹੀ ਕਰਦੇ ਆ, 1100 ਤੁਸੀਂ ਦੇ ਦਿਓ, 1100 ਮੈਂ ਦੇ ਦੂੰਗੀ।
ਆਹੋ।
ਹੱਥੀਂ ਫੜਾ ਦਾਂਗੇ ਫਿਰ, ਕਾਰਡ ਕੀ ਲੈਣਾ।
ਹੱਥੀਂ ਹੱਥੀਂ ਫੜਾ ਦਾਂਗੇ।
ਕਿਸੇ ਵੱਲ ਕਿਹੜੇ ਰਹਿ ਜਾਂਦੇ ਆ, ਲੋਕੀ ਦੂਣੇ ਕਰਕੇ 150 ਉੱਤੇ ਕਰਕੇ ਦੇ ਦਿੰਦੇ ਫਿਰ ਸਗਨ ਹਨਾ।
ਆਹੋ ਤੇ 100-100 ਪਾਤੀਆਂ ਹੋਣਗੀਆਂ, 50-50 ਪਾਤੀਆਂ ਹੋਣਗੀਆਂ, ਅਸੀਂ ਫੇਰ ਵੀ 1100 ਦੇ ਦੇਣ ਲੱਗੇ ਆ। ਅਸੀਂ ਵਾਧਾ ਹੀ ਕਰਨਾ ਵਾ।
ਆਹੋ ਇਹ ਤੇ ਹੈ ਹੀ ਆ।
ਆਹੋ।
ਤੇ ਕਿੰਨੇ ਵਜੇ ਜਾਣਾ ਫਿਰ ਸਵੇਰੇ?
ਵੇਹਨੇ ਆ ਕਰਦੇ ਸਲਾਹ, ਮੈਂ ਕਰ ਦੂੰਗੀ ਫੋਨ।
ਅੱਛਾ ਹੁਣ ਫਿਰ ਤੁਸੀਂ ਜਾਓਗੇ ਨਾਲ?
ਨਹੀਂ ਨਹੀਂ, ਮੈਂ ਨਹੀਂ ਜਾਣਾ, ਵਹੁਟੀਆਂ ਨੇ ਜਾਣਾ ਵਾ।
ਹਾਏ ਰੱਬਾ, ਅਗਲਾ ਮੂੰਹ ਉਹੋ ਜਿਹਾ ਇਹਨਾਂ ਨੂੰ ਏਦਾਂ ਕੁੜੀਆਂ ਵਾਲੇ ਏਦਾਂ ਘਲਾ ਦੇਣਾ, ਆਖਣਾ ਸਿਆਣਾ ਕੋਈ ਵੀ ਨੀ ਨਾਲ ਆਇਆ।
ਮੇਰੀ ਸੁਣ ਗੱਲ, ਸਾਡੀ ਤਾਂ ਹੁਣ ਗਈ ਗਵਾਚੀ ਗੱਲ, ਗਾੜੀ ਇਹ ਮਿਲਣ ਨਾਲੇ ਉਹਨਾਂ ਨੂੰ ਪਤਾ ਲੱਗੇ।
ਹਾਏ ਨੀ ਮੈਂ ਮਰ ਜਾ ਨੀ, ਇਹ ਤੇ ਸੁੱਖ ਵਾਰ 7 ਵਾਰੀ ਮਿਲਣ ਤੇ ਆਪ ਨੀ ਜਾਣਾ ਵਿਆਹ ਵੇਖਣ।
ਨਹੀਂ ਨਹੀਂ, ਮੇਰੇ ਕੋਲ ਨਹੀਂ ਜਾ ਹੋਣਾ, ਨਾਲੇ ਹੁਣ ਜਦੋਂ ਉਹ ਜਾਣ ਵਾਲੀਆਂ ਹੈਗੀਆਂ ਤੇ ਮੈਂ ਇੱਥੇ ਗੋਡੇ ਭਲਾਉਂਦੇ ਰਹਿਣਾ ਵਾ। ਹਾਂ
ਤੇਰੇ ਬੜੇ ਗੋਡੇ ਭੱਜ ਚੱਲੇ, ਕਿਤੇ ਠੇਡਾ ਲੱਗ ਚੱਲਿਆ, ਸੜਕ ਟੁੱਟੀ ਆ।
ਠੀਕ ਵਾ, ਨਾਲੇ ਉਹਨਾਂ ਨੂੰ ਵੀ ਗਾੜੀ ਉਹਨਾਂ ਦੀਆਂ ਨੌਵਾਂ ਨੂੰ ਵੀ ਮਿਲਣ ਵਰਤਣ ਦਾ ਪਤਾ ਵੀ ਇਹ ਸਾਡੇ ਨਾਲ ਮਿਲਦੀਆਂ ਸੀ, ਇਹਨਾਂ ਨਾਲ ਮਿਲੀਏ। ਸਾਡਾ ਪੋਸ਼ਣ ਤੁੜ ਗਿਆ।
ਉਹਨਾਂ ਦੀਆਂ ਨਹੁੰਆਂ ਤੇ ਓਦਾਂ ਹੀ ਨਹੀਂ ਆਉਂਦੀਆਂ, ਸੱਦੀਏ ਤਾਂ ਵੀ ਨਹੀਂ ਆਉਂਦੀਆਂ।
ਕੋਈ ਇਹਨਾਂ ਵੱਲ ਵੇਖ ਕੇ ਉਹਨਾਂ ਵੀ ਆ ਜਾਣਾ ਵਾ। ਹੁਣ ਇਹਨਾਂ ਦੇ ਗਾੜੀ ਧੀਆਂ ਪੁੱਤਾਂ ਦੇ ਹੁਣੇ ਆਏ, ਉਹਨਾਂ ਦੇ ਜਾਣ, ਉਹ ਉਹਨਾਂ ਦੇ ਆਉਣ।
ਆ ਜਾਣਾ ਇੱਥੇ। ਤੇ ਲੀੜੇ ਲਾੜੇ ਸੀ ਲਏ ਆ ਹੁਣ?
ਲੀੜਿਆਂ ਲੂੜਾਂ ਦੀਆਂ ਉਹਨਾਂ ਦੇ ਫੁੱਲ ਤਿਆਰੀਆਂ ਕੀਤੀਆਂ।
ਮੰਮੀ ਕੀ ਕਹਿਣ ਡਈ? ਮੈਂ ਵੇਖਣ ਡਈ।
ਕਹਿਣਾ ਉਹਨੇ ਕੀ ਆ, ਆਹੋ ਪੁੱਛਣ ਡਈ ਸੀ ਸ਼ਗਨ ਕਿੰਨਾ ਕਿੰਨਾ ਦੇਣਾ।
ਅੱਛਾ।
ਆਹੋ ਉਹਨਾਂ ਕਿੰਨੇ ਕਿੰਨੇ ਤੁਹਾਨੂੰ ਦਿੱਤੇ ਸੀ।
ਲੈ ਮੈਂ ਤੇ ਇਹ ਗੱਲ ਤੁਹਾਨੂੰ ਪੁੱਛਣਾ ਭੁੱਲ ਹੀ ਗਈ ਵੀ ਕੀ ਦੇਣਾ ਉੱਥੇ।
1100-1100 ਰੁਪਈਆ।
ਮਤਲਬ ਮੈਂ 1100 ਵੱਖਰਾ ਦਊਂਗੀ ਤੇ ਦਵਿੰਦਰ ਵੱਖਰਾ ਦਊਗੀ?
ਤੇ ਜਦੋਂ ਤੁਸੀਂ ਅੱਡੋ ਅੱਡ ਤੇ ਵੱਖੋ ਵੱਖ ਹੀ ਦੇਣਾ ਵਾ।
ਆਹੋ ਤੁਸੀਂ ਨਾ ਦਿਓ ਉਹਨੂੰ ਪੈਸੇ, ਮਿਲਣਾ ਵਰਤਣਾ ਲਗਾ ਉਹਨੇ ਆ ਤੇ ਆਪੇ ਦਊਗੀ ਆਪਣੇ ਕੋਲੋਂ।
ਹਾਂ ਮੈਂ ਹੀ ਦੇਣੇ ਆ। ਹੋਊ ਨਾ ਨਾ।
ਮੇਰੇ ਨਾਲ ਤੱਤੀ ਠੰਡੀ ਹੋਣ ਡਈ ਸੀ ਆਣ ਕੇ, ਤੂੰ ਸਾਡਾ ਘਰ ਪਾੜਦੀ ਆ।
ਹਾਂ। ਹੂੰ।
ਮੈਂ ਕਿਹਾ ਰਹਿਣ ਮੇਰੀ ਵੱਲ, ਖਾਣ ਮੇਰੀ ਵੱਲ, ਪੀਣ ਮੇਰੀ ਵੱਲ ਤੇ ਤੂੰ ਪੈਸੇ।
ਹੂੰ।
ਮੈਂ ਕਿਹਾ ਮੇਰੀ ਆ ਸੱਸ, ਜਿੰਨੀ ਤੇਰੀ ਉਨੀ ਮੇਰੀ। ਮੈਂ ਕਿਹਾ ਸਾਡੇ ਸਹੁਰੇ ਦੀ ਕਮਾਈ ਸੀ ਤੇ ਮੈਂ ਕਿਹਾ ਕੀ ਗੱਲ ਜੇ ਤੇਰੇ ਵੱਲ ਰਹਿੰਦੀ ਤੇ ਆਪਾਂ ਹੱਥ ਉਧਾਰ ਵੀ ਨਹੀਂ ਲੈ ਸਕਦੇ। ਇਹ ਤੂੰ ਸਾਡੇ ਘਰ ਕਪੱਤ ਪਾਉਂਦੀ। ਮੈਂ ਕਿਹਾ ਤੇਰੇ ਘਰ ਕਪੱਤ ਤੇ ਓਦਾਂ ਹੀ 24 ਘੰਟੇ ਪਿਆ ਰਹਿੰਦਾ, ਅੱਜ ਕਿਹੜਾ ਕੋਈ ਨਵਾਂ ਪਿਆ ਵਾ।
ਅੱਛਾ।
ਕਹਿ ਦਿੱਤਾ ਮੈਂ ਗਾੜੀਆਂ, ਕਿੱਦਾਂ ਫੁੱਟ ਕੇ ਮਰ ਗਈ ਉਹ ਵੀ ਇਹਨਾਂ ਨੇ ਰੁਪਈਆ ਲੱਖ ਮੰਗ ਲਿਆ। ਇਸੇ ਕਰਕੇ ਤੇ ਮੈਂ ਕਹਿੰਨੀ ਵੀ ਇਹਨੂੰ ਸਗਾਤ ਨੂੰ ਨਾ ਪਤਾ ਲੱਗੇ, ਦੁਕਾਨ ਸਵਾਹ ਚੱਲਣੀ, ਇਹਨੇ ਦੇ ਢਿੱਡ 'ਚ 20 ਬਦ ਸੀਸਾਂ ਦੇਣੀਆਂ।
ਨਹੀਂ ਤੂੰ ਐਵੇਂ ਟੈਨਸ਼ਨ ਨਾ ਲੈ, ਪਤਾ ਨਾ ਲੱਗੇ, ਅਸੀਂ ਡਰ ਕੇ ਦੇਣੇ ਆ।
ਏਦਾਂ ਚੰਗਾ ਜਿਹਾ ਤਾਂ ਨੀ ਲੱਗਦਾ ਉਹ ਵੀ ਮਨਜੀਤ ਦੇ ਹੁੰਦਿਆਂ।
ਸੁਣਾਉਂਦੀ ਸੀ ਓਦਾਂ ਵੀ ਦੇਣ ਲੱਗੀ ਆਖੀ ਵੀ ਦੇ ਦਿਓ।
ਗੱਲ ਸੁਣ।
ਮੈਂ ਕਿਹਾ ਚੰਗਾ ਮੇਰਾ ਪੁੱਤ ਵਾ ਤੇ ਮੈਂ ਕਿੱਦਾਂ ਕਵਾਂ।
ਤੇ ਦੇ ਉਹ ਤੇ ਦੇ ਹੀ ਦੇਣੇ ਸੀ, ਤੁਹਾਡੇ ਵਾਂਗੂ ਤੇ ਨੀ ਵੀ ਲੈ ਲੈ ਖਾਈ ਜਾਂਦੇ ਆ। ਗੁੱਸਾ ਤੇ ਮੈਨੂੰ ਇਸ ਗੱਲ ਦਾ ਆਉਂਦਾ ਵੀ ਮਨਜੀਤ ਦੇ ਸਾਹਮਣੇ ਮੈਨੂੰ ਗੱਲਾਂ ਬਾਤਾਂ ਕਰ ਗਈ, ਮਨਜੀਤ ਦੀ ਵੀ ਨੀ ਸ਼ਰਮ ਕੀਤੀ ਵੀ ਉਹ ਕੀ ਕਹੂਗੀ।
ਨਹੀਂ ਨਹੀਂ, ਇਹ ਵੱਤੋਂ ਨੰਗੀ ਆ, ਇਹਨੂੰ ਤਾਂ ਮੈਂ ਰੁਪਈਆ ਨਹੀਂ ਦਿੰਦੀ।
ਭੂਏ ਚੜਾ ਲਈ ਪਹਿਲਾਂ ਤੁਸੀਂ ਜ਼ਿਆਦਾ ਉਦਾਂ ਹੀ।
ਹਾਂ ਕੋਈ ਨਹੀਂ, ਜਿਹੜੇ ਦਿੱਤੇ ਗਏ ਦਿੱਤੇ ਗਏ।
ਜਦੋਂ ਕਹਿੰਦੀ ਮੈਂ ਦੋ ਡੋਲੇ ਸਾਹਮਣੇ, ਮੈਂ ਦੋ ਡੋਲੇ, ਮੈਂ ਕਿਹਾ ਮੈਂ ਡੋਲੇ ਤੁਹਾਡੇ ਘਰ ਧੱਕ ਧੱਕ ਕੇ ਨਹੀਂ ਵਾੜਦੇ। ਮੈਂ ਬਥੇਰਾ ਮੰਮੀ ਨੂੰ ਕਿਹਾ, ਮੈਂ ਉਹਦੇ ਜੋਬਨ ਕਹਿੰਦਾ ਸੀ ਮੈਂ ਨਿੱਕਾ ਵਾਂ, ਮਾਤਾ ਮੇਰੇ ਨਾਲ ਰਵੇ, ਤੇ ਹੁਣ ਮੈਂ ਕਿਹਾ ਤੁਸੀਂ ਕਹਿਣ ਡੈ ਪਏ ਵੀ ਤੂੰ ਸਾਂਭਦੀ, ਮੈਂ ਕਿਹਾ ਤੂੰ ਕੋਈ ਨੀ ਗੱਲ ਕਹੀ, ਕਹਿ ਅੱਜ ਮੈਂ ਸੁਣਾਈਆਂ ਚਾਰ।
ਹਾਂ ਕੋਈ ਨਹੀਂ, ਇਹਨੂੰ ਏਦਾਂ ਜਰਾ ਕੁ ਰੱਖਾਂਗੇ ਛਿਣਕ ਕੇ, ਫੇਰ ਇਹਨੇ ਸੂਤਰ ਆਉਣਾ ਵਾ, ਭੂਏ ਬੜੀ ਚੜੀ ਆ।
ਉਹੀ ਗੱਲ ਨਾ।